ਤੇ ਉਹ ਇਸ ਤਰ੍ਹਾਂ ਕੋਈ ਮਾਈ ਆਈ ਤੇ ਦਾਸ ਨਵੇਂ ਨਵੇਂ ਉਦੋਂ ਭਰਤੀ ਹੋਏ। ਕਹਿੰਦੇ ਬਾਬਾ ਜੀ ਪੇੜਾ ਕਰ ਦਿਓ, ਆਖੋ ਸਤਨਾਮ, ਵੀ ਗਾਂ ਨਹੀਂ ਮਿਲਦੀ, ਪੇੜਾ ਕਰ ਦਿਓ। ਤੇ ਮੈਂ ਕਿਹਾ ਨਵੇਂ ਨਵੇਂ ਲੱਗੇ ਉਦੋਂ ਤੱਤਾ ਜਿਹਾ ਬੋਲਦੇ, ਮੈਂ ਕਿਹਾ ਵੀ ਪੇੜਾ ਕਰ ਦਿਓ ਵੀ ਗਾਂ ਨੂੰ ਭੂਤ ਚਿੰਬੜੇ, ਆਖੋ ਸਤਨਾਮ, ਵੀ ਉਹਨੂੰ ਪੱਠੇ ਪਾਓ, ਖਲ ਪਾਓ, 4 ਕਿਲੋ ਦੁੱਧ ਦਵੇ, ਸੁੱਕੀ ਤੂੜੀ ਗਾੜੀ ਸੁੱਟੀ ਐ ਤੇ ਦੁੱਧ ਕਿੱਥੋਂ ਉਤਰਨਾ, ਆਖੋ ਸਤਨਾਮ। ਇਹ ਪੇੜਾ ਕਰ ਦਿਓ। ਉਹਨੇ 500 ਰੁਪਈਆ ਫੜਿਆ, ਮੈਂ ਇਦਾਂ ਬੋਲਿਆ ਤੇ ਉਹ ਬੜਾ ਤਪੀ, ਆਵਾ ਤਵਾ ਬੋਲੀ ਦੋ ਚੌਂ ਕੋਲੇ, ਕਹਿੰਦੀ ਕੱਲ੍ਹ ਦੇ ਜਵਾਕ ਆ, ਵੱਡੇ ਗਿਆਨੀ ਬਣੇ ਆ, ਮੱਤਾਂ ਦਿੰਦੇ ਆ, ਸਾਨੂੰ ਕਹਿੰਦੇ 50 ਸਾਲ ਹੋ ਗਏ ਅਸੀਂ ਪੇੜਾ ਕਰਾਉਣੇ, ਆਖੋ ਸਤਨਾਮ। ਜਿਵੇਂ ਚਿੱਚੜ ਨੂੰ ਤੋੜਨਾ ਹੋਵੇ ਥਣਾਂ ਨਾਲੋਂ, ਕਈ ਵਾਰੀ ਉਹਦੇ ਦੋ ਟੋਟੇ ਹੋ ਜਾਂਦੇ, ਪਰ ਉਹ ਜਿੱਦ ਨਹੀਂ ਛੱਡਦਾ। ਇਹ ਜਿਹੜੇ ਲੋਕ ਵਹਿਮਾਂ ਭਰਮਾਂ ਪਖੰਡਾਂ 'ਚ ਫਸੇ ਆ ਨਾ, ਇਹ ਛੇਤੀ ਕੀਤਿਆਂ ਨਹੀਂ ਮੰਨਦੇ। ਇਹ ਤੇ ਬਦਦੁਆਵਾਂ ਹੀ ਦਿੰਦੇ, ਬਾਬਾ ਗਲੋਂ ਲਵੇ ਮਰੇ, ਇਹ ਕਿਉਂ ਬੋਲਣ ਦਿਆ ਸੱਚ। ਬਾਣੀ ਕਹਿੰਦੀ ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨਾ ਸਤਿਗੁਰ। ਉਹ ਨਹੀਂ ਬਹਿੰਦੇ ਇੱਥੇ, ਉਹ ਵਲ ਛਲ ਕਰ ਝੱਤ ਕੱਢ ਦੇ, ਫਿਰ ਜਾਏ ਬਹੇ ਕੂੜਿਆਰਾਂ ਪਾਸ। ਗੁਰੂ ਰਾਮਦਾਸ ਮਹਾਰਾਜ ਦੇ ਬੋਲ ਹੈ। ਬਾਬਾ ਬੁੱਢਾ ਸਾਹਿਬ ਨੇ ਆਖਿਆ ਸੀ, ਪਾਤਸ਼ਾਹ ਫੌਜਾਂ ਬੜੀਆਂ ਆਉਂਦੀਆਂ, ਸੰਗਤਾਂ ਬੜੀਆਂ ਆਉਂਦੀਆਂ, ਲੱਖਾਂ ਹਜ਼ਾਰਾਂ ਦੀ ਗਿਣਤੀ 'ਚ, ਪਰ ਜਿੱਥੇ ਦੀਵਾਨ ਸਜਦਾ ਕਥਾ ਕੀਰਤਨ ਉੱਥੇ ਵਿਰਲੇ ਆ। ਤੇ ਮੇਰੇ ਹਜ਼ੂਰ ਦੇ ਮੁਖੜੇ 'ਚੋਂ ਬੋਲ ਨਿਕਲਿਆ ਸੀ, ਕਹਿੰਦੇ ਬ੍ਰਹਮ ਗਿਆਨੀ ਜੀ ਆਪ ਜੀ ਤੇ ਜਾਣਦੇ ਹੋ ਇਹ ਸੱਚ ਦਾ ਖਜ਼ਾਨਾ, ਇਹਨੂੰ ਲੈਣ ਵਾਲੇ ਵੀ ਵਿਰਲੇ ਆ, ਜਿਹਦਾ ਦਿਲ ਹੋਊ ਗੁਰ ਦਾ ਉਹੀ ਸੱਚ ਸੁਣਾਊ ਤੇ ਸੁਣੂ, ਨਹੀਂ ਔਖਾ ਵਾ। ਮਹਾਰਾਜ ਨੇ ਫਿਰ ਬਚਨ ਉਚਾਰਿਆ, ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨਾ ਸਤਿਗੁਰ, ਓਏ ਵਲ ਛਲ ਕਰ ਝੱਤ ਕੱਢ ਦੇ ਫਿਰ ਜਾਏ ਬਹੇ। ਉਥੇ ਸੱਚ ਵਰਤਦਾ ਕੂੜਿਆਰਾਂ ਚਿੱਤ। ਜਿਹੜਾ ਬੰਦਾ ਕੂੜ ਨਾਲ ਜੁੜਿਆ ਉਹ ਨਹੀਂ ਸੁਣ ਸਕਦਾ ਕਥਾ ਕੀਰਤਨ, ਉਹ ਭਾਜੂਗਾ। ਸੋ ਮਹਾਰਾਜ ਕਿਰਪਾ ਕਰੇ। ਤੇ ਉਹ ਮਾਈ ਨੇ ਵਾਹਵਾ ਆਵਾ ਤਵਾ ਬੋਲਿਆ ਤੇ ਕਹਿੰਦੀ ਉਹ ਦੂਜੇ ਬਾਬੇ ਨੇ ਤੇ ਕਦੇ ਨਾਂਹ ਨਹੀਂ ਕੀਤੀ, ਤੇ ਮੈਂ ਉਹਨੂੰ ਪੁੱਛ ਲਿਆ। ਮੈਂ ਕਿਹਾ ਵੀ ਤੁਸੀਂ ਚੰਗੇ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਗੋਦੀ 'ਚ ਬਹਿ ਕੇ ਤੁਸੀਂ ਕੂੜ ਨਾਲ ਜੋੜ ਰਹੇ ਕਿ ਸ਼ਬਦ ਨਾਲ? ਮੈਨੂੰ ਕਹਿੰਦਾ ਵੀ ਤੇਰੇ ਵਰਗਾ ਪਾਗਲ ਕੋਈ ਨਹੀਂ ਵੇਖਿਆ, ਆਖੋ ਸਤਨਾਮ। ਕਹਿੰਦਾ ਤੁਹਾਨੂੰ ਕੀ ਪਤਾ ਇਹ ਦੁਨੀਆਦਾਰੀ ਕੀ ਹੈ। ਕਹਿੰਦਾ ਤੈਨੂੰ 20 ਗਾਲਾਂ ਕੱਢੀਆਂ ਬੀਬੀ ਨੇ, ਤੇ ਮੂਰਖ ਤੇ ਤੁਸੀਂ। ਮੈਂ ਕਿਹਾ ਕੀ ਹੋਇਆ? ਕਹਿੰਦਾ ਨਾਲੇ 500 ਰੁਪਈਆ ਖਰਾਬ ਕੀਤਾ, ਨਾਲੇ ਮਾਤਾ ਦਾ ਮਨ ਖਰਾਬ ਕੀਤਾ, ਵੀ ਤੂੰ ਪੇੜਾ ਫੜ ਕੇ ਇੱਕ ਚੌਪਈ ਸਾਹਿਬ ਦਾ ਪਾਠ ਕਰਕੇ 500 ਜੇਬ 'ਚ ਪਾ ਕੇ ਪੇੜਾ ਦਿੰਦਾ, ਗਾਂ ਮਿਲੇ ਨਾ ਮਿਲੇ ਆਪਾਂ ਨੂੰ ਤੇ ਮਿਲ ਗਿਆ ਨਾ ਸਭ ਕੁਝ। ਮੈਂ ਕਿਹਾ ਗੱਲ ਤੇ ਤੇਰੀ ਵੀ ਠੀਕ। ਕਹਿੰਦਾ ਵੀ ਤੂੰ ਸੱਚ ਬੋਲਿਆ, ਗੁਰੂ ਦੀ ਗੱਲ ਕੀਤੀ ਤੇ ਤੈਨੂੰ ਗਾਲਾਂ ਪਈਆਂ। ਇਹ ਵਹਿਮਾਂ ਭਰਮਾਂ ਜਿਹੜੇ।